ਸ਼ਿੱਦਤ ਦੇ ਨਾਲ ਦੋ ਗੱਲਾਂ ਵੱਲ, ਐਜੂਕੇਸ਼ਨ ਤੇ ਹੈਲਥ ਵੱਲ ਧਿਆਨ ਦੇ ਰਹੀ ਹੈ। ਸੋ ਅ, ਕਾਫੀ ਇੰਪਰੂਵਮੈਂਟ ਹੋਈ ਹੈ। ਅ, ਛੇ ਸੌ ਤੋਂ ਉੱਪਰ ਮੁਹੱਲਾ ਕਲੀਨਿਕ ਜਿਹੜੇ ਨੇ, ਉਹ ਆਲਰੇਡੀ ਕੰਮ ਕਰ ਰਹੇ ਆ। ਹੋਰ ਵੀ ਜਿਹੜੇ ਜਿੱਥੇ ਜਿੱਥੇ ਜ਼ਰੂਰਤ ਹੈ, ਉਹ ਚਾਲੂ ਹੋਣਗੇ। ਸੋ ਉਹਨਾਂ ਨੇ ਅੱਜ ਮੇਨ ਜਿਹੜਾ ਇੱਥੇ ਜਿਹੜਾ ਮੈਡੀਕਲ ਕਾਲਜ ਬਣ ਰਿਹਾ, ਉਹਦੇ ਵਿੱਚ ਤੇ ਆ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਕਈ ਬਿਲਡਿੰਗਸ ਪੁਰਾਣੀਆਂ ਨੇ, ਉਹਨਾਂ ਨੂੰ ਡਿਮੋਲਿਸ਼ ਕਰਕੇ ਨਵੀਆਂ ਬਣਾਉਣਾ, ਕੁਝ ਰਿਪੇਅਰ ਕਰਨੀਆਂ ਨੇ, ਜੋ ਸਟਾਫ ਦੀ ਕਮੀ ਹੈ ਅ, ਔਰ ਮੈਡੀਕਲ ਕਾਲਜ ਦੇ ਸੰਬੰਧੀ ਜਿਹੜਾ ਅੱਜ ਉਹਨਾਂ ਨੇ ਇੱਥੇ ਬੜੇ ਵਿਸਤਾਰ ਨਾਲ ਦੇਖਿਆ ਤੇ ਜਿਹੜੇ ਅ, ਸਿਵਲ ਸਰਜਨ ਨੇ, ਐਸਐਮਓ ਸਾਹਿਬ ਨੇ, ਉਹਨਾਂ ਨਾਲ ਡਿਸਕਸ ਕੀਤਾ। ਸੋ ਅ, ਮਕਸਦ ਇੱਕੋ ਹੀ ਹੈ ਕਿ ਲੋਕਾਂ ਨੂੰ ਜਿਹੜੀਆਂ ਚੰਗੀਆਂ ਸਿਹਤ ਸਿਹਤ ਸਹੂਲਤਾਂ ਜਿਹੜੀਆਂ ਉਹ ਪ੍ਰਦਾਨ।
ਦੇਖੋ, ਇਸ ਤੋਂ ਬੈਸਟ ਕੰਮ ਕੋਈ ਕਿਸੇ ਸਰਕਾਰ ਨੇ ਨਾ ਕੀਤਾ, ਨਾ ਕੋਈ ਕਰ ਸਕਦੀ ਹੈਗੀ ਆ। ਠੀਕ ਹੈ, ਕਪੂਰਥਲਾ ਇੱਕ ਇੰਨਾ, ਮਤਲਬ ਕਪੂਰਥਲੇ ਦੇ ਭਾਗ ਜਾਗਰਤ ਹੋਏ ਹੈਗੇ ਨੇ ਕਿ ਆਮ ਆਦਮੀ ਪਾਰਟੀ ਪਾਵਰ ਚ ਆਈ ਆ ਤੇ ਇੱਥੇ ਮੈਡੀਕਲ ਕਾਲਜ ਆ ਰਿਹਾ ਹੈਗਾ ਵਾ, ਤੇ ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਮਹਿਸੂਸ ਕਰਦੇ।
ਮੰਤਰੀ ਸਾਹਿਬ ਦਾ ਇੱਥੇ ਦੌਰਾ ਸੀਗਾ। ਮੰਤਰੀ ਸਾਹਿਬ ਕੋਈ ਪਿਛਲੇ ਦਿਨੀ ਚੰਡੀਗੜ੍ਹ ਮਿਲੇ ਸੀ, ਮੈਂ ਹੀ, ਕੰਵਰ ਇਕਬਾਲ ਜੀ ਹੀ, ਪਰਮਿੰਦਰ ਸਿੰਘ ਢੋਟ ਜੀ ਸਾਡੇ ਨਾਲ। ਮੰਤਰੀ ਸਾਹਿਬ ਕੋਈ ਡਿਮਾਂਡ ਰੱਖੀ ਸੀ, ਇੱਥੋਂ ਦਾ ਜਿਹੜਾ ਸਟਾਫ ਘੱਟ ਹੈਗਾ ਵਾ ਉਹਦੇ ਬਾਰੇ ਰੱਖੀ, ਗੁਰਪ੍ਰੀਤ ਸਿੰਘ ਔਲਖ ਜੀ ਵੀ ਨਾਲ ਸੀ। ਜਿਹੜਾ ਇੱਥੇ ਸਾਡਾ ਆਈਸੀਯੂ ਸ਼ੁਰੂ ਹੋਣ ਵਾਲਾ ਉਹਦੇ ਬਾਰੇ ਡਿਮਾਂਡ ਰੱਖੀ ਸੀ। ਇੱਥੇ ਜਿਹੜੇ ਡਾਕਟਰਾਂ ਦੀ ਸ਼ੋਰਟੇਜ ਆ ਉਹਦੇ ਬਾਰੇ ਰੱਖੀ ਡਿਮਾਂਡ, ਕੁਝ ਮੈਡੀਸਿਨਸ ਐਕਸਟਰਾ ਕਿਹਾ ਸੀ, ਕੁਝ ਮੁਹੱਲਾ ਕਲੀਨਿਕ ਬਾਰੇ ਕਿਹਾ ਸੀ। ਮੰਤਰੀ ਸਾਹਿਬ ਅੱਜ ਆਏ, ਉਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਡੀਲ ਕੀਤਾ ਔਰ ਉਹਨਾਂ ਨੇ ਸਾਨੂੰ ਕਿਹਾ ਵਾ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਆਈਸੀਯੂ ਚਾਲੂ ਕਰ ਦਿੱਤਾ ਜਾਏਗਾ ਔਰ ਵਿਦਇਨ ਵੈਰੀ ਸ਼ੋਰਟ ਪੀਰੀਅਡ ਤੁਹਾਡੇ ਡਾਕਟਰਸ ਔਰ ਜਿਹੜਾ ਤੁਹਾਡਾ ਸਟਾਫ ਆ ਉਹ ਵੀ ਪੂਰਾ ਕਰ ਦਿੱਤਾ ਜਾਏਗਾ। ਜਿਹੜੀਆਂ ਮੈਡੀਸਿਨ ਆ ਉਹ ਇੱਕ ਸੌ ਚਾਲੀ ਤੋਂ ਵਧਾ ਕੇ ਦੋ ਸੌ ਪੰਜਾਹ ਕਰ ਦਿੱਤੀਆਂ ਜਾਣਗੀਆਂ। ਟੈਸਟਾਂ ਬਾਰੇ ਉਹਨਾਂ ਨੇ ਕਿਹਾ ਤਾਂ ਸਾਰੇ ਟੈਸਟ ਨਾਲ ਦੀ ਨਾਲ ਹੀ, ਜਿੱਥੇ ਉਹਨਾਂ ਨੇ ਇਹ ਕਿਹਾ ਵਾ, ਨਾਲ ਹੀ ਉਹਨਾਂ ਨੇ ਡਾਕਟਰ ਸਾਹਿਬਾਨ ਨੂੰ ਇਹ ਹਦਾਇਤ ਦਿੱਤੀ ਕਿ ਕੋਈ ਵੀ ਦਵਾਈ ਜਿਹੜੀ ਬਾਹਰ ਦੀ ਨਹੀਂ ਲਿਖੀ ਜਾਣੀ ਚਾਹੀਦੀ ਆ। ਇੱਥੇ ਜਿਹੜਾ ਹੈਗਾ ਵਾ ਪਾਰਕਿੰਗ ਦੇ ਪੈਸੇ ਨਹੀਂ ਜ਼ਿਆਦਾ ਲੱਗਣੇ ਚਾਹੀਦੇ ਹੈਗੇ ਆ। ਬਹੁਤ ਹੀ ਅੱਛੇ ਐਟਮੋਸਫੇਅਰ ਦਾ ਸਾਡੀ ਮੀਟਿੰਗ ਹੋਈ। ਜਿੰਨੀਆਂ ਵੀ ਸਾਡੀਆਂ ਡਿਮਾਂਡ ਸੀਗੀਆਂ ਕਪੂਰਥਲੇ ਨੂੰ ਲੈ ਕੇ ਜਾਂ ਕਪੂਰਥਲੇ ਵਾਸੀਆਂ ਦੀਆਂ ਜੋ ਡਿਮਾਂਡ ਸੀਗੀਆਂ, ਉਹ ਸਾਰੀਆਂ ਮੰਤਰੀ ਸਾਹਿਬ ਨੇ ਐਕਸੈਪਟ ਕੀਤੀਆਂ। ਤੇ ਉਹ ਹੁਣ ਕਿਹਾ ਇਸ ਚੀਜ਼ ਦੀ ਦੇਖੋ, ਕਪੂਰਥਲਾ ਸ਼ਹਿਰ ਸਾਡਾ ਆਪਣਾ ਸ਼ਹਿਰ ਆ, ਅਸੀਂ ਇੱਥੋਂ ਦੇ ਵਸਨੀਕ ਆ, ਸਾਡਾ ਫਰਜ਼ ਬਣਦਾ, ਇੱਥੋਂ ਦੀ ਪੂਰੀ ਟੀਮ ਦਾ ਫਰਜ਼ ਬਣਦਾ, ਟੀਮ ਆਪਣਾ ਕੰਮ ਨਿਭਾ ਰਹੀ ਹੈ। ਅਸੀਂ ਮੰਤਰੀ ਸਾਹਿਬ ਨੂੰ ਉਨੀ ਦੇਰ ਤਾਈਂ ਉਹਨਾਂ ਦੇ ਪਿੱਛੇ ਪਏ ਰਹਿਣਾ ਜਿੰਨੀ ਦੇਰ ਇਹ ਸਭ ਕੁਝ ਹੋ ਨਹੀਂ ਜਾਂਦਾ। ਇਹ ਤਾਂ ਕੰਮ ਹੁਣ ਸਾਡਾ ਨਾ, ਚਾਹੇ ਚੰਡੀਗੜ੍ਹ ਦੇ ਸਾਡੇ ਦਸ ਗੇੜੇ ਲੱਗਣ ਚਾਹੇ ਵੀਹ ਲੱਗਣ, ਅਸੀਂ ਇਹ ਮੰਤਰੀ ਸਾਹਿਬ ਕੋਲ ਕਰਾਉਣਾ ਵਾ, ਕਿਉਂਕਿ ਕਪੂਰਥਲਾ ਸਾਡਾ ਪੈਰਿਸ ਆ ਤੇ ਪੈਰਿਸ ਇਹਨੂੰ ਬਣਾਉਣਾ।
ਨਹੀਂ ਜਿੱਦਾਂ।
ਨਹੀਂ, ਮੈਡੀਸਿਨ ਸਾਰੀਆਂ ਫ੍ਰੀ ਮਿਲ ਰਹੀਆਂ। ਦੇਖੋ, ਯੂਡੀਵੀ ਵਰਗੀ ਮੈਡੀਸਿਨ ਮਿਲ ਰਹੀ, ਜਿਹੜੇ ਪੱਤੇ ਪੰਜ ਸੌ ਹਜ਼ਾਰ ਰੁਪਏ ਦੀ ਕੋਰਸ ਸੀ ਉਹ ਇੱਥੋਂ ਫ੍ਰੀ ਮਿਲ ਰਹੀਆਂ ਵਾ। ਈਵਨ ਅਪ ਕਿ ਮੇਰਾ ਟਰੀਟਮੈਂਟ ਮੈਂ ਇੱਥੋਂ ਕਰਾ ਰਿਹਾ ਵਾਂ। ਈਵਨ ਅਪ ਕਿ ਮੈਂ ਇੱਕ ਇੰਡਸਟਰੀਲਿਸਟ ਹੋਣ ਦੇ ਬਾਵਜੂਦ ਮੇਰਾ ਟਰੀਟਮੈਂਟ, ਮੇਰੇ ਟੈਸਟ ਆ ਤੁਹਾਨੂੰ ਦਿਖਾ ਸਕਦਾ, ਕੱਲ੍ਹ ਇੱਥੋਂ ਹੀ ਹੋਏ ਸਾਰੇ ਟੈਸਟ ਹੋਏ ਆ। ਇੱਥੋਂ ਕਿਆ ਲਾਈਨ 'ਚ ਕਈ ਵਾਰੀ ਲਾ ਕੇ ਮੈਂ ਈਵਨ ਅਪ ਕਿ ਇੱਕ ਵਾਰੀ, ਚਲੋ ਮੈਨੂੰ ਤਾਂ ਲੋਕ ਪਹਿਚਾਣਦੇ ਆ, ਇੱਕ ਦਿਨ ਮੈਂ ਆਪਣੀ ਵਾਈਫ ਨੂੰ ਗਿਆ, ਮੈਂ ਕਿਹਾ ਜਾ ਕੇ ਹਸਪੀਟਲ ਦੇਖੀ ਸਭ ਕੁਝ ਠੀਕ ਆ। ਉਹਨਾਂ ਨੇ ਤਾਂ ਨਹੀਂ ਆ ਕੇ ਦੱਸਿਆ ਮੈਂ ਗੁਰਸ਼ਰਨ ਕਪੂਰ ਦੀ ਵਾਈਫ ਆ। ਉਹ ਆਏ ਇੱਥੋਂ ਮੈਡੀਸਿਨ ਲੈ ਕੇ, ਬੜੇ ਵਧੀਆ ਢੰਗ ਨਾਲ ਉਹਨਾਂ ਨੇ ਚੈੱਕਅਪ ਕਰਾਇਆ, ਇੱਕ ਆਮ ਨਾਗਰਿਕ ਦੇ ਵਾਂਗੂ ਆਏ, ਚੈੱਕਅਪ ਕਰਾ ਕੇ ਮੈਡੀਸਿਨ ਲੈ ਕੇ ਗਏ, ਕੁਛ ਇੱਦਾਂ ਦਾ ਨਹੀਂ ਫੀਲ ਹੋਇਆ।
ਤੋਂ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੀਡੀਆ ਵਾਲਿਆਂ ਦਾ ਧੰਨਵਾਦ ਕਿ ਤੁਸੀਂ ਅੱਜ ਮੰਤਰੀ ਸਾਹਿਬ ਆਏ ਨੇ ਤੇ ਪੂਰਾ ਕਵਰ ਕੀਤਾ। ਮੰਤਰੀ ਸਾਹਿਬ ਸਾਡੇ ਅ, ਸਿਹਤ ਮੰਤਰੀ ਸਾਹਿਬ ਡਾਕਟਰ ਬਲਬੀਰ ਸਿੰਘ ਜੀ ਆਏ ਸੀ, ਉਹਨਾਂ ਦੌਰਾ ਕੀਤਾ ਕਪੂਰਥਲੇ ਦਾ ਔਰ ਅਸੀਂ ਤਕਰੀਬਨ ਜਿਵੇਂ ਕਪੂਰ ਸਾਹਿਬ ਨੇ ਗੱਲ ਕੀਤੀ, ਸਮੇਂ-ਸਮੇਂ ਉਹਨਾਂ ਨੂੰ ਕਪੂਰਥਲੇ ਬਾਰੇ ਇਹ ਸਾਰੀ ਜਾਣਕਾਰੀ ਦਿੰਦੇ ਰਹੇ ਹਾਂ। ਉਹਨਾਂ ਨੇ ਵਾਅਦੇ ਕੀਤੇ ਨੇ ਔਰ ਛੇਤੀ ਪੂਰੇ ਕੀਤੇ ਜਾਣਗੇ। ਅੱਜ ਉਹਨਾਂ ਨੇ ਡਾਕਟਰ ਸਾਹਿਬ ਨਾਲ ਸਾਰੀ ਮੀਟਿੰਗ ਕੀਤੀ ਹੈ। ਲਗਭਗ ਇੱਕ ਸੌ ਚਾਲੀ ਦੇ ਕਰੀਬ ਦਵਾਈਆਂ ਜਿਹੜੀਆਂ ਆਲਰੇਡੀ ਹਸਪੀਟਲ 'ਚ ਮਰੀਜ਼ਾਂ ਨੂੰ ਵੰਡੀਆਂ ਜਾ ਰਹੀਆਂ ਨੇ, ਉਹਦੀ ਰੇਸ਼ੋ ਵਧਾ ਕੇ ਉਹਨਾਂ ਨੇ ਡਬਲ ਕਰਨ ਦਾ ਵਾਅਦਾ ਕੀਤਾ ਔਰ ਡਾਕਟਰਾਂ ਨੂੰ ਇਹ ਬੇਨਤੀ ਕੀਤੀ, ਹਦਾਇਤ ਕੀਤੀ ਹੈ ਕਿ ਤੁਸੀਂ ਕੋਈ ਵੀ ਟੈਸਟ ਬਾਹਰਲੇ ਨਹੀਂ ਲਿਖਣੇ, ਦਵਾਈ ਬਾਹਰਲੀ ਨਹੀਂ ਲਿਖਣੀ ਔਰ ਜੇ ਕੋਈ ਡਾਕਟਰ ਜਾਂ ਕੋਈ ਅਸਿਸਟੈਂਟ ਕੋਈ ਪੈਸੇ ਦਾ ਲੈਣ ਦੇਣ ਕਰਦਾ ਹੈ ਕਿਸੇ ਮਰੀਜ਼ ਨਾਲ, ਉਹ ਵੀ ਸੂਚਨਾ ਦਿੱਤੀ ਜਾਵੇ। ਸਿਵਲ ਸਰਜਨ ਸਾਹਿਬ ਨੂੰ ਸਪੈਸ਼ਲ ਹਦਾਇਤ ਕੀਤੀ ਹੈ ਕਿ ਤੁਸੀਂ ਇਸ ਗੱਲ ਤੇ ਪਹਿਰਾ ਦਿਓ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਪੂਰਥਲੇ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ, ਬੜੀ ਛੇਤੀ ਅ, ਖੁੱਲ੍ਹਣ ਜਾ ਰਿਹਾ। ਉਹਦੀ ਮਤਲਬ ਟੈਂਡਰ ਜਿਹੜਾ ਦੋ ਤਰੀਕ ਨੂੰ, ਦੋ ਜਨਵਰੀ ਫਰਵਰੀ ਨੂੰ ਖੁੱਲ੍ਹ ਜਾਏਗਾ। ਉਹਦੇ ਨਾਲ ਨਾਲ ਜਿਹੜਾ ਆਈਸੀਯੂ ਹੈ, ਆਈਸੀਯੂ ਵਾਸਤੇ ਅਸੀਂ, ਮੈਂ, ਗੁਰਸ਼ਰਨ ਕਪੂਰ, ਡਾਕਟਰ ਅ, ਗੁਰਭੇਜ ਸਿੰਘ ਔਲਖ, ਪ੍ਰਵਿੰਦਰ ਸਿੰਘ ਢੋਟ, ਅਸੀਂ ਸਾਰੇ ਸਮੇਂ-ਸਮੇਂ ਜਾ ਕੇ ਮੰਤਰੀ ਸਾਹਿਬ ਨੂੰ ਮਿਲਦੇ ਰਹੇ ਹਾਂ। ਔਰ ਜਿਹੜਾ ਆਈਸੀਯੂ ਹੈ, ਉਹਦੇ ਵਾਸਤੇ ਐਨ ਆਰ ਆਈ ਭਰਾਵਾਂ ਨੇ ਵਾਅਦਾ ਕੀਤਾ ਕਿ ਅਸੀਂ ਦਸ ਬਾਰਾਂ ਲੱਖ ਰੁਪਈਆ ਸਾਲ ਦਾ ਕੋਲੋਂ ਖਰਚਾ ਕਰਿਆ ਕਰਾਂਗੇ, ਸਾਡੇ ਜ਼ਿਲ੍ਹੇ ਦਾ ਆਈਸੀਯੂ ਜਿਹੜਾ ਬੰਦ ਹੋਇਆ ਉਹ ਚਾਲੂ ਕੀਤਾ ਜਾਵੇ। ਪਰ ਮੰਤਰੀ ਸਾਹਿਬ ਨੇ ਵਾਅਦਾ ਕੀਤਾ, ਕੋਈ ਇੱਕ ਯੋਜਨਾ ਇਹੋ ਜਿਹੀ ਬਣਾਈ ਜਾ ਰਹੀ ਹੈ, ਮੁੱਖ ਮੰਤਰੀ ਯੋਜਨਾ, ਉਹ ਕੋਈ ਗਰੁੱਪ ਬਣਾਇਆ ਜਾਏਗਾ ਜਿਹਦੇ 'ਚ ਕੁਝ ਮੈਂਬਰ ਸ਼ਾਮਲ ਹੋਣਗੇ, ਡਾਕਟਰ, ਕੁਝ ਸਾਡੇ ਪਾਰਟੀ ਦੇ ਨੁਮਾਇੰਦੇ। ਅਸੀਂ ਪਹਿਲ ਦੇ ਆਧਾਰ ਤੇ ਉਹ ਗਰੁੱਪ ਚਾਲੂ ਕਰਕੇ ਛੇਤੀ ਤੋਂ ਛੇਤੀ ਆਪਣੇ ਵੱਲੋਂ ਬਣਦੀਆਂ ਯੋਗ ਸੇਵਾਵਾਂ ਦੇਵਾਂਗੇ।
ਅੱਜ ਸਾਡੇ ਸਿਹਤ ਮੰਤਰੀ ਜੀ ਇੱਥੇ ਆਏ ਸੀ। ਉਹਨਾਂ ਨੇ ਬਹੁਤ ਬਰੀਕੀ ਨਾਲ ਸਾਰੇ ਹਸਪੀਟਲ ਦੀ ਜਾਂਚ ਕੀਤੀ ਆ। ਸਾਡੇ ਕ੍ਰਿਸ਼ਨ ਕਪੂਰ ਜੀ ਵੀ ਨਾਲ ਸੀ, ਕੰਵਰ ਇਕਬਾਲ ਜੀ ਵੀ ਨਾਲ ਸੀਗੇ। ਉਹਨਾਂ ਨੇ ਇੱਥੋਂ ਤੱਕ ਕਿ ਇਹ ਆਪਣੇ ਜਿਹੜੇ ਵਾਟਰ ਕੂਲਰ ਆ, ਉਹ ਵੀ ਚੈੱਕ ਕੀਤੇ। ਉਹਨਾਂ ਦੇ ਵਿੱਚ ਜਿੱਦਾਂ ਚੂਹਿਆਂ ਦੀਆਂ ਮੇਂਗਣਾਂ ਉਹਨਾਂ ਦੇਖ ਕੇ ਦੱਸਿਆ ਵੀ ਇੱਥੇ ਇਹਦਾ ਮਤਲਬ ਚੂਹੇ ਵੀ ਹੈਗੇ ਆ। ਥੋੜ੍ਹੇ ਦਿਨ ਪਹਿਲਾਂ ਵੀਡੀਓ ਵੀ ਵਾਇਰਲ ਹੋਈ ਸੀ। ਬਾਕੀ ਜਿਹੜਾ ਇੱਥੇ ਸਾਡੇ ਐਸਐਮਓ ਸਾਹਿਬ ਆ ਜਾਂ ਸਟਾਫ ਆ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਇਹ ਸਾਰਾ ਜਿਹੜਾ ਵਾ ਸਿਸਟਮ ਹੈ, ਇਹਨੂੰ ਠੀਕ ਕਰਨ, ਕਿਉਂਕਿ ਜੇ ਇੱਥੇ ਚੂਹੇ ਵਾਰਡਾਂ ਦੇ ਵਿੱਚ ਤੁਰੇ ਫਿਰਦੇ ਹੋਏ ਤੇ ਪੇਸ਼ੈਂਟ ਕਿੱਦਾਂ ਰਹਿਣਗੇ ਰਾਤ? ਚੂਹੇ ਕੱਟ ਵੀ ਜਾਂਦੇ ਕਈ ਵਾਰ, ਬੜੀਆਂ ਪ੍ਰੋਬਲਮਾਂ ਹੁੰਦੀਆਂ। ਪਰ ਇਹ ਜਿਹੜਾ ਇੱਥੇ ਸਟਾਫ ਹੈ, ਉਹਦੀ ਜ਼ਿੰਮੇਵਾਰੀ ਵੀ ਬਣਦੀ ਆ ਕਿ ਇਹ ਥੋੜ੍ਹਾ ਜਿਹਾ ਇਹਨੂੰ ਦਰੁਸਤ ਕਰਨ। ਬਾਕੀ ਮੰਤਰੀ ਸਾਹਿਬ ਨੇ ਸਾਰਾ ਜਿਹੜਾ ਮਤਲਬ ਬਹੁਤ ਵਧੀਆ ਉਹਨਾਂ ਦੱਸਿਆ ਸਾਰਾ ਕਿ ਕਿਸ ਤਰ੍ਹਾਂ ਦਵਾਈਆਂ ਵੀ ਆ ਰਹੀਆਂ, ਅੱਗੇ ਡਾਕਟਰ ਵੀ ਆ ਰਹੇ ਆ, ਸਟਾਫ ਵੀ ਆ ਰਿਹਾ। ਬਹੁਤ ਵੱਡੇ ਪੱਧਰ ਤੇ ਸੁਧਾਰ ਹੋਣ ਜਾ ਰਿਹਾ ਵਾ। ਕਿਸੇ ਵੀ ਕੰਮ ਨੂੰ ਜਿਹੜਾ ਵਾ ਕੋਈ ਟਾਈਮ ਤਾਂ ਲੱਗਣਾ ਹੀ ਹੁੰਦਾ ਔਰ ਇਹ ਬਹੁਤ ਵਿਗੜਿਆ ਕੰਮ ਜਿਹੜਾ ਪਿਛਲੇ ਸੱਤਰ ਸਾਲਾਂ ਦਾ ਜਿਹੜਾ ਹੁਣ ਉਹ ਠੀਕ ਹੋਣ ਲਈ ਉਹਨੂੰ ਦੋ ਚਾਰ ਸਾਲ ਲੱਗਣਗੇ। ਸਾਨੂੰ ਵੀ ਥੋੜ੍ਹਾ ਸਬਰ ਕਰਨਾ ਚਾਹੀਦਾ ਔਰ ਮੈਨੂੰ ਆਸ ਆ ਕਿ ਜਲਦੀ ਵੀ ਇੱਥੇ ਮੈਡੀਕਲ ਕਾਲਜ ਔਰ ਸਾਰਾ ਜਿਹੜਾ ਹਸਪੀਟਲ ਦਾ ਸਿਸਟਮ ਆ, ਸਾਡੇ ਇਹ ਜਿਹੜੇ ਅਹੁਦੇਦਾਰ ਆ, ਇਹਨਾਂ ਦੀ ਮਤਲਬ ਰਹਿਨੁਮਾਈ ਦੇ ਵਿੱਚ ਜਿਹੜਾ ਨਾਲ ਮੀਟਿੰਗਾਂ ਕਰਕੇ ਇਹਨੂੰ ਜਿਹੜਾ ਦਰੁਸਤ ਕਰ ਦਿੱਤਾ ਜਾਵੇ।
ਸਰ, ਸਫਾਈ।